ਵੀ ਸ਼ਰੇਆਮ ਜਿਹੜਾ ਚਿੱਟਾ ਵਿਕ ਰਿਹਾ ਔਰ ਅਠਾਰਾਂ ਅਠਾਰਾਂ ਸਾਲ ਦੇ ਜਿਹੜੇ ਬੱਚੇ ਨੇ, ਉਹ ਚਿੱਟਾ ਵੇਚ ਰਹੇ ਨੇ। ਤੇ ਮੈਂ ਉਹਦੇ ਬਾਰੇ ਕਹਿਣਾ ਚਾਹੁੰਦਾ ਵੀ ਇਹ ਪੁਲਿਸ ਅਫਸਰ ਕਿੱਥੇ ਨੇ ਸੁੱਤੇ ਹੋਏ, ਵੀ ਇੰਨਾ ਚਿੱਟਾ ਵਿਕ ਰਿਹਾ ਹੈ ਔਰ ਸ਼ਰੇਆਮ ਵਿਕ ਰਿਹਾ ਹੈ, ਤੇ ਇਹ ਕਾਰਵਾਈਆਂ ਜਿਹੜੀਆਂ ਨੇ ਇਹ ਪਹਿਲੋਂ ਕਿਉਂ ਨਹੀਂ ਹੋਈਆਂ? ਔਰ ਅੱਜ ਸ਼ਰੇਆਮ।
ਲੋਕਾਂ ਦਾ ਕਹਿਣਾ ਵਾ ਕਿ ਬੀਜੇਪੀ ਵਾਲੇ ਤੇ ਕੁਛ ਅਕਾਲੀ ਦਲ, ਇਹ ਨਵੀਂ ਸਰਕਾਰ ਬਣੀ ਹੈ, ਇਹ ਇਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ, ਜੋ ਵੀ ਹੋ ਰਿਹਾ ਇਹਨਾਂ ਦੀ ਸ਼ਹਿ ਬਦੌਲਤ ਮਰਡਰ।
ਕਿੱਥੇ ਵੇ ਸਰਕਾਰ ਜਿਹੜੀ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਏ ਕਿ ਅਸੀਂ ਚਿੱਟਾ ਜਿਹੜਾ ਵੀ ਅਸੀਂ ਕੁਝ ਮਹੀਨਿਆਂ 'ਚ ਖਤਮ ਕਰ ਦਾਂਗੇ, ਕ੍ਰਾਈਮ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ ਕਰ ਦਿਆਂਗੇ, ਔਰ ਅੱਜ ਚਿੱਟਾ ਸ਼ਰੇਆਮ ਵਿਕ ਰਿਹਾ, ਜੂਏ ਦੇ ਅੱਡੇ ਸ਼ਰੇਆਮ ਚੱਲਦੇ ਪਏ ਨੇ, ਲਾਟਰੀ ਦੀਆਂ ਦੁਕਾਨਾਂ ਚੱਲਦੀਆਂ ਪਈਆਂ ਨੇ। ਪ੍ਰਸ਼ਾਸਨ ਕੀ ਕਰਦਾ?
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਵਿਪਨ ਅਰੋੜਾ। ਜੋ ਦਾ ਆਦੇਸ਼ ਯਾਦ ਹੋਇਆ ਹੈ, ਦੋ ਹੀ ਸਰਕਾਰਾਂ ਨੇ ਰਾਜ ਕੀਤਾ ਹੈ। ਅੱਜ ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ ਹੈ, ਜੋ ਸੀਨੀਅਰ ਨੇਤਾ ਵੀ, ਲੀਡਰ ਵੀ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਦੇਬੀ ਜੀ, ਨਮਸਕਾਰ ਜੀ।
ਨਮਸਕਾਰ ਜੀ।
ਦੇਬੀ ਜੀ, ਹਰ ਦਿਨ ਕੋਈ ਨਾ ਕੋਈ ਨਹੀਂ ਸਥਿਤੀ ਵਿਗੜਦੀ ਰਹਿੰਦੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। Punjab ਦੇ ਜਿਹੜੇ ਹਾਲਾਤ ਨੇ ਇਸ ਟਾਈਮ ਬਹੁਤ ਖਰਾਬ ਨੇ ਔਰ ਰੋਜ਼ ਹੀ ਜਿਹੜਾ ਕ੍ਰਾਈਮ ਹੈ ਉਹ ਬਹੁਤ ਜ਼ਿਆਦਾ ਹੈ। ਔਰ ਤੁਸੀਂ ਦੇਖਿਆ ਹੋਵੇਗਾ ਜੇ ਲੁਧਿਆਣਾ ਸਾਡੇ ਕੋੜਾ ਕਲੋਨੀ ਦੇ ਵਿੱਚ, ਮੈਂ ਤੁਹਾਨੂੰ ਵੀਡੀਓ ਦਿਖਾਨਾ ਵੀ ਸ਼ਰੇਆਮ ਜਿਹੜਾ ਚਿੱਟਾ ਵਿਕ ਰਿਹਾ ਔਰ ਅਠਾਰਾਂ ਅਠਾਰਾਂ ਸਾਲ ਦੇ ਜਿਹੜੇ ਬੱਚੇ ਨੇ ਉਹ ਚਿੱਟਾ ਵੇਚ ਰਹੇ ਨੇ। ਤੇ ਮੈਂ ਉਹਦੇ ਬਾਰੇ ਕਹਿਣਾ ਚਾਹੁੰਦਾ ਵੀ ਇਹ ਪੁਲਿਸ ਅਫਸਰ ਕਿੱਥੇ ਨੇ ਸੁੱਤੇ ਹੋਏ, ਵੀ ਇੰਨਾ ਚਿੱਟਾ ਵਿਕ ਰਿਹਾ ਹੈ ਔਰ ਸ਼ਰੇਆਮ ਵਿਕ ਰਿਹਾ ਹੈ, ਤੇ ਇਹ ਕਾਰਵਾਈਆਂ ਜਿਹੜੀਆਂ ਨੇ ਇਹ ਪਹਿਲੋਂ ਕਿਉਂ ਨਹੀਂ ਹੋਈਆਂ? ਆਹ ਦੇਖੋ, ਮੈਂ ਕਦੀ ਇਸ ਤਰੀਕੇ ਦੇ ਨਾਲ ਚਿੱਟਾ ਵਿਕਦਾ ਮੈਂ ਨਹੀਂ ਦੇਖਿਆ ਔਰ ਅੱਜ ਸ਼ਰੇਆਮ ਵਿਕਦਾ ਪਿਆ। ਕਿੱਥੇ ਵੇ ਸਰਕਾਰ ਜਿਹੜੀ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਏ ਕਿ ਅਸੀਂ ਚਿੱਟਾ ਜਿਹੜਾ ਵੀ ਅਸੀਂ ਕੁਝ ਮਹੀਨਿਆਂ 'ਚ ਖਤਮ ਕਰ ਦਾਂਗੇ, ਕ੍ਰਾਈਮ ਨੂੰ ਅਸੀਂ ਜਲਦੀ ਤੋਂ ਜਲਦੀ ਖਤਮ ਕਰ ਦਿਆਂਗੇ, ਔਰ ਅੱਜ ਚਿੱਟਾ ਸ਼ਰੇਆਮ ਵਿਕ ਰਿਹਾ, ਜੂਏ ਦੇ ਅੱਡੇ ਸ਼ਰੇਆਮ ਚੱਲਦੇ ਪਏ ਨੇ, ਲਾਟਰੀ ਦੀਆਂ ਦੁਕਾਨਾਂ ਚੱਲਦੀਆਂ ਪਈਆਂ ਨੇ। ਪ੍ਰਸ਼ਾਸਨ ਕੀ ਕਰਦਾ ਪਿਆ? ਪ੍ਰਸ਼ਾਸਨ ਕਿੱਥੇ ਸੁੱਤਾ ਬੈਠਾ ਹੈ? ਇਹ ਭਗਵੰਤ ਮਾਨ ਜੀ ਕਿੱਥੇ ਨੇ? ਕੇਜਰੀਵਾਲ ਜੀ ਕਿੱਥੇ ਨੇ? ਅੱਜ Punjab ਦੀ ਜਵਾਨੀ ਹੈ ਜਿਹੜੀ ਖਰਾਬ ਹੋ ਰਹੀ ਹੈ। ਚਿੱਟਾ ਮੈਂ ਕਈ ਦਫਾ ਦੇਖਿਆ, ਵੀਡੀਓ ਚੱਲਦੀਆਂ ਹੁੰਦੀਆਂ ਨੇ, ਮੇਰੀਆਂ ਕਈ ਭੈਣਾਂ ਕਹਿੰਦੀਆਂ ਨੇ ਪਹਿਲੋਂ ਘੱਟ ਵਿਕਦਾ ਸੀ, ਜਿੱਦਣ ਦੀ Aam Aadmi Party ਝਾੜੂ ਦੀ ਸਰਕਾਰ ਆਈ ਹੈ ਉਸ ਦਿਨ ਦਾ ਡਬਲ ਵਿਕ ਰਿਹਾ।
ਔਰ ਸਾਡੀ ਸਭ ਤੋਂ ਬਦਕਿਸਮਤੀ ਇਹ ਵੀ ਸਾਡੀ ਹੁਣ ਕੋਈ ਸੁਣਵਾਈ ਨਹੀਂ ਕਰਦਾ। ਜੇ ਕਿਸੇ ਥਾਣੇ 'ਚ ਜਾਂਦੇ ਹਾਂ ਤੇ ਉਹ ਨਹੀਂ ਸਾਡਾ ਨਹੀਂ ਸੁਣਦੇ। ਇਹ ਕਈ ਵੀਡੀਓ ਮੇਰੀਆਂ ਭੈਣਾਂ ਦੀਆਂ ਜਿਹੜੀਆਂ ਨੇ ਸ਼ਰੇਆਮ ਆ ਰਹੀਆਂ ਨੇ। ਔਰ ਮੈਂ ਇਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਜਾਗੋ। ਜੇ ਤੁਸੀਂ Punjab ਦੀ ਜਨਤਾ ਨੂੰ ਬਚ- ਜਵਾਨੀ ਨੂੰ ਬਚਾਉਣਾ ਚਾਹੁੰਦੇ ਹੋ, Punjab ਨੂੰ ਬਚਾਉਣਾ ਚਾਹੁੰਦੇ ਹੋ, ਤੇ ਜਿੰਨੀ ਦੇਰ ਤੁਸੀਂ ਚਿੱਟਾ ਜਿਹੜਾ ਵੇ ਇਹ ਬੰਦ ਨਹੀਂ ਕਰਾਓਗੇ ਔਰ ਜੇ ਜਿਹੜੇ ਆ ਲਾਟਰੀਆਂ ਦੇ ਅੱਡੇ ਨੇ ਇਹ ਬੰਦ ਨਹੀਂ ਕਰਾਓਗੇ, ਔਰ ਕ੍ਰਾਈਮ ਤੁਹਾਡਾ ਨਹੀਂ ਘਟਣਾ। ਕਿਉਂਕਿ ਜਿਹੜਾ ਕ੍ਰਾਈਮ ਸਟਾਰਟ ਹੁੰਦਾ ਹੈ ਉਹ ਲਾਟਰੀਆਂ ਦੀਆਂ ਦੁਕਾਨਾਂ ਤੋਂ ਔਰ ਨਸ਼ੇ ਤੋਂ, ਔਰ ਦੋਨੇ ਜਿਹੜੇ ਨੇ ਸ਼ਰੇਆਮ ਚੱਲ ਰਹੇ ਨੇ। ਤੇ ਸਭ ਤੋਂ ਹੈਰਾਨਗੀ ਦੀ ਗੱਲ ਹੈ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਮੈਂ ਅੱਜ ਇੱਕ ਵੀਡੀਓ ਦੇਖ ਰਿਹਾ ਸੀ, ਚੱਲ ਰਹੀ ਸੀ, ਉਹਦੇ ਵਿੱਚ ਇੱਕ ਸ਼ਰੇਆਮ ਅੱਡੇ ਚੱਲਦੇ ਪਏ ਨੇ ਲਾਟਰੀਆਂ ਦੇ, ਉਹ ਦਿਖਾਏ ਜਾ ਰਹੇ ਨੇ ਔਰ ਉਹ ਸ਼ਰੇਆਮ ਉਸ ਤੋਂ ਬਾਅਦ ਵੀ ਚੱਲਦੇ ਪਏ ਨੇ। ਪੁਲਿਸ ਕਿੱਥੇ ਹੈਗੀ ਹੈ? ਕਿਉਂ ਨਹੀਂ ਜਾਗ ਰਹੀ?
Punjab ਦੇ ਵਿੱਚ ਦੋ ਸਰਕਾਰਾਂ ਨੇ ਰਾਜ ਕੀਤਾ ਵਾ, ਠੀਕ ਹੈ ਜੀ। ਹੁਣ ਕੁਝ ਕਾਂਗਰਸੀ ਲੀਡਰ ਛੱਡ ਕੇ ਬੀਜੇ ਦੇ ਵਿੱਚ ਬੀਜੇਪੀ ਦੇ ਵਿੱਚ ਜਾ ਰਹੇ ਨੇ। ਆਮ ਲੋਕਾਂ ਦਾ ਕਹਿਣਾ ਕਿ ਉਹ ਬੇਦਾਗੀ ਨੇ, ਤੁਸੀਂ ਕਿਉਂ ਲੈ ਰਹੇ ਹੋ ਆਪਣੇ ਵਿੱਚੋਂ ਫਿਰ ਉਹਨਾਂ ਨੂੰ?
ਦੇਖੋ, ਗੱਲ ਇਹ ਵੇ, ਦਾਗੀ ਜਾਂ ਬੇਦਾਗੀ ਦੀ ਗੱਲ ਨਹੀਂ ਹੈਗੀ। ਅਕਾਲੀ ਦਲ ਨੇ ਰਾਜ ਕੀਤਾ, Congress ਨੇ ਰਾਜ ਕੀਤਾ, ਔਰ ਜਿਹੋ ਜਿਹੇ ਉਹਨਾਂ ਦੇ ਰਾਜੇ ਸੀ ਉਸ ਤਰੀਕੇ ਨਾਲ ਸਰਕਾਰਾਂ ਚੱਲਦੀਆਂ ਪਈਆਂ ਸੀ।
ਸਰ, ਮੇਰਾ ਸਵਾਲ ਐ ਨਹੀਂ, ਪੰਜਾਹ ਪੰਜਾਹ ਸਾਲ ਤੋਂ ਰਹੇ ਨੇ, ਬੇਦਾਗੀ ਨੇ ਲੋਕ ਕਹਿ ਰਹੇ ਨੇ, ਤੁਸੀਂ ਉਹਨਾਂ ਨੂੰ ਸ਼ਾਮਲ ਕਰ ਰਹੇ ਹੋ।
ਮੈਂ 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 ਉਹੀ ਗੱਲ ਕਹਿ ਰਿਹਾ, ਉਹੀ ਗੱਲ ਕਹਿ ਰਿਹਾ।
ਤੁਸੀਂ ਵੀ ਆਪਣੀ ਸਰਕਾਰ ਦਾ ਉਹੀ ਹੱਲ ਕਰਨਾ ਚਾਹੁੰਦੇ ਹੋ।
ਦੇਖੋ, ਪੰਜ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਠੀਕ ਹੈ।
ਹਾਂਜੀ,
ਅੱਜ ਸਾਰੇ ਲੋਕ Congress ਤੋਂ, ਅਕਾਲੀ ਦਲ ਤੋਂ ਆ ਕੇ ਬੀਜੇਪੀ ਸ਼ਾਮਲ ਹੋ ਰਹੇ ਨੇ। ਉਹ ਕਿਉਂ ਹੋ ਰਹੇ ਨੇ? ਉਹ ਦੇਖ ਰਹੇ ਨੇ ਕਿ ਜਿਹੜਾ Punjab ਦਾ ਜਾਂ ਦੇਸ਼ ਦਾ ਜੇ ਤਰੱਕੀ ਚਾਹੁੰਦੇ ਆ ਤੇ ਸਾਨੂੰ ਅੱਜ ਅੱਜ ਦੀ ਡੇਟ 'ਚ ਬੀਜੇਪੀ ਦੀ ਲੋੜ ਹੈ। ਕਿਉਂ ਕਿ ਮੋਦੀ ਜੀ ਦੇ ਕੀਤੇ ਹੋਏ ਕੰਮਾਂ ਨੂੰ ਜਦੋਂ ਸਾਰਾ ਵਰਲਡ ਦੇਖ ਰਿਹਾ ਹੈ, ਸਾਰਾ ਵਰਲਡ ਅੱਜ ਜਿਹੜਾ ਵੀ ਹਿੰਦੁਸਤਾਨ ਦੀ ਤਾਰੀਫ ਕਰ ਰਿਹਾ ਕਿ ਮੋਦੀ ਜੀ ਸਭ ਤੋਂ ਵਧੀਆ ਪ੍ਰਧਾਨ ਮੰਤਰੀ ਨੇ ਜਿਹੜਾ ਕੰਮ ਕਰ ਰਹੇ ਨੇ ਹਿੰਦੁਸਤਾਨ ਦੇ ਵਿੱਚ, ਇੰਨੀ ਡਿਵੈਲਪਮੈਂਟ ਹੋ ਰਹੀ ਹੈ, ਇੰਨੀ ਤਰੱਕੀ ਹੋ ਰਹੀ ਹੈ। ਉਹਨੂੰ ਦੇਖਦੇ ਹੋਏ ਅੱਜ ਜਿਹੜੇ ਬਾਕੀ ਦੇ Congress ਦੇ ਲੋਕ ਨੇ ਜਾਂ ਅਕਾਲੀ ਦਲ ਦੇ ਲੋਕ ਨੇ, ਉਹ ਬੀਜੇਪੀ ਸ਼ਾਮਲ ਹੋ ਰਹੇ ਨੇ। ਉਹ ਕੰਮ ਕਰਨਾ ਚਾਹੁੰਦੇ ਨੇ, ਤੇ ਜੇ ਉਹ ਕੰਮ ਕਰਨਾ ਚਾਹੁੰਦੇ ਨੇ ਤੇ ਅਸੀਂ ਉਹਨਾਂ ਦਾ ਸਾਡੇ ਸਵਾਗਤ ਹੈ।
ਲੋਕਾਂ ਦਾ ਕਹਿਣਾ ਵਾ ਕਿ ਬੀਜੇਪੀ ਵਾਲੇ ਤੇ ਕੁਛ ਅਕਾਲੀ ਦਲ, ਇਹ ਨਵੀਂ ਸਰਕਾਰ ਬਣੀ ਹੈ, ਇਹ ਇਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ, ਜੋ ਵੀ ਹੋ ਰਿਹਾ ਇਹਨਾਂ ਦੀ ਸ਼ਹਿ ਬਦੌਲਤ ਮਰਡਰ ਹੋ ਰਹੇ ਨੇ ਸ਼ਹਿਰ ਦੇ ਵਿੱਚ, ਜੋ ਵੀ ਹੋ ਰਹੇ ਨੇ।
ਨਹੀਂ, ਮੈਨੂੰ ਇਹ ਗੱਲ ਦੱਸੋ, Aam Aadmi Party ਉਹਨਾਂ ਨੂੰ ਕਿਉਂ ਨਹੀਂ ਪਕੜ ਰਹੀ? ਸਰਕਾਰ Aam Aadmi Party ਦੀ, ਜੇ ਕਿਸੇ ਦੀ ਕੋਈ ਸ਼ਰਾਰਤ ਹੈਗੀ ਹੈ ਤਾਂ ਉਹਨਾਂ ਨੂੰ ਪਕੜੋ ਨਾ। ਭਗਵੰਤ ਮਾਨ ਜੀ ਦੇ ਕਹਿੰਦੇ ਸੀ, ਮੈਂ ਮੈਂ ਬੇਅਦਬੀ ਦੇ ਮਸਲੇ 'ਚ ਕਹਿੰਦੇ ਸੀ ਜੀ ਮੇਰੇ ਕੋਲ ਮੇਰੀ ਸਰਕਾਰ ਆਉਣ ਦਿਓ ਤੇ ਮੈਂ ਰਾਤੋਂ ਰਾਤ ਮੈਂ ਦੋ ਚਾਰ ਦਿਨ ਦੇ ਹਫ਼ਤੇ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਮੈਂ ਚੁੱਕ ਕੇ ਅੰਦਰ ਕਰ ਦਿਆਂਗਾ। ਅੱਜ ਕੇਜਰੀਵਾਲ ਜੀ ਕਿੱਥੇ ਨੇ? ਅੱਜ ਉਹਨਾਂ ਨੇ ਸਿਰਫ ਝੂਠ, ਕੇਜਰੀਵਾਲ ਕੋਲ, ਭਗਵੰਤ ਮਾਨ ਦੇ ਕੋਲ ਸਿਰਫ ਝੂਠ ਹੈ। ਲੋਕਾਂ ਨੂੰ ਝੂਠੀਆਂ ਗੱਲਾਂ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਸਰਕਾਰ ਬਣਾਈ ਹੈ ਔਰ ਜੋ ਉਹ ਕਹਿੰਦੇ ਨੇ ਉਹਦੇ ਉਲਟ ਹੁੰਦਾ ਹੈ।
ਹਾਏ ਦੋ ਮਹੀਨੇ ਬਣੀ ਸਰਕਾਰ ਨੂੰ ਹੋਈ ਹੈ, ਲੋਕਾਂ ਦਾ ਤਾਂ ਇਹੀ ਬਿਆਨ ਆ ਕਿ ਬੀਜੇਪੀ ਵਾਲੇ ਤੇ ਕੁਛ ਅਕਾਲੀ ਦਲ ਇਹ ਨਹੀਂ ਕਰਨ ਦੇ ਰਹੇ ਸਾਨੂੰ ਕੁਛ, ਕਿ ਇਹੀ ਮਾਹੌਲ ਖਰਾਬ ਕਰ ਇਹਨਾਂ ਦਾ ਹੀ ਹੱਥ।
ਇੱਕ ਅਕਾਲੀ ਦਲ ਅਕਾਲੀ ਦਲ ਕੀ ਅਕਾਲੀ ਦਲ ਕੀ ਕਰ ਰਿਹਾ ਹੈ ਜਾਂ Congress ਕੀ ਕਰ ਰਹੀ ਹੈ ਜਾਂ ਬੀਜੇਪੀ ਕੀ ਕਰ ਰਹੀ ਹੈ?
ਅਕਾਲੀ ਦਲ ਨਾਲ ਵੀ ਤੁਹਾਡਾ ਗਠਬੰਧਨ ਰਿਹਾ ਵਾ।
ਮੈਂ ਕਿਹਾ ਜੀ ਮੇਰੇ ਸਾਡੇ ਨਾਲ ਗਠਬੰਧਨ ਰਿਹਾ, ਅੱਜ ਨਹੀਂ ਹੈਗਾ।
ਠੀਕ ਹੈ, ਜਿੰਨੀ ਦੇਰ ਰਿਹਾ ਰਿਹਾ ਹੈ। ਔਰ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਅੱਜ ਅਕੇਲੇ ਜਿਹੜੀ ਹੈ ਚੁਣਾਵ ਲੜ ਰਹੀ ਹੈ।
ਕੀ ਕਾਰਨ ਸੀ ਅਕੇਲੇ ਲੜਨ ਦਾ? ਉਹਨਾਂ ਨੂੰ ਕਿਉਂ ਵੱਖ ਹੋਏ ਤੁਸੀਂ?
ਠੀਕ ਹੈ ਜੀ, ਠੀਕ ਹੈ। ਦੋ ਭਰਾਵਾਂ ਦੇ ਭਰਾ ਬਣ ਕੇ ਦੋ ਲੜਦੇ ਸੀ, ਅੱਜ ਦੋ ਭਰਾ ਲਹਿਦਾ ਲਹਿਦਾ ਨਹੀਂ ਹੋ ਸਕਦੇ। ਦੋ ਭਰਾ ਸੀ, ਦੋਨੇ ਦੋਨੇ ਲਹਿਦਾ ਹੋ ਗਏ। ਰਾਜਨੀਤੀ ਹੈ, ਕੋਈ ਵੀ ਲਹਿਦਾ ਹੋ ਸਕਦਾ, ਕੋਈ ਵੀ ਇਕੱਲਾ ਲੜ ਸਕਦਾ, ਇਹਦੇ 'ਚ ਤੇ ਕੋਈ ਐਸੀ ਗੱਲ ਨਹੀਂ ਹੈਗੀ।
ਸਾਡੇ ਨਾਲ ਗੌਰਵ ਜੀ ਮੌਜੂਦ ਹੈ ਬੀਜੇਪੀ ਦੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨਾ। ਗੌਰਵ ਜੀ, ਬਹੁਤ ਹਾਲਾਤ ਵਿਗੜਦੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਜੀ? ਗੌਰਵ ਜੀ ਹੈ ਨਾ ਤੁਹਾਡਾ ਕਿ ਗੌਰਵ ਜੀ ਹੈ?
ਹਾਲਾਤ ਹਮੇਸ਼ਾ ਇਹ ਇਹ ਬਿਲਕੁਲ ਬਿਲਕੁਲ ਗੌਰਵ ਜੀ, ਦੇਖੋ, ਇਹ ਸਰਕਾਰਾਂ ਦਾ ਜਿਹੜੇ ਹਾਲਾਤ ਨੇ, ਸਰਕਾਰਾਂ ਹੀ ਖਰਾਬ ਕਰ ਰਹੀਆਂ ਨੇ। ਤਰਾਨਵੇਂ ਐਮਐਲਏ, ਇੰਨਾ ਵੱਡਾ ਮੈਂਡੇਟ ਅੱਜ ਤੱਕ Punjab ਦੇ ਇਤਿਹਾਸ ਦੇ ਵਿੱਚ ਮੈਂ ਆਪਣੀ ਉਮਰ ਤੱਕ ਨਹੀਂ ਦੇਖਿਆ। ਬਾਨਵੇਂ ਐਮਐਲਏ ਆਮ ਪਾਰਟੀ ਦੇ ਜਿੱਤੇ ਨੇ, ਤੇ ਜੇ ਫਿਰ ਵੀ ਇਹ ਗੱਲ ਕਿਸੇ ਤੇ ਕਿਵੇਂ ਸਾਨੂੰ ਇਹ ਨਹੀਂ ਕੰਮ ਕਰਨ ਦੇ ਰਹੇ, ਇਹਦਾ ਮਤਲਬ ਇਹ ਬੱਚੇ ਹੀ ਨਲਾਇਕ ਨੇ, ਜਿਹੜੇ ਅਸੀਂ ਐਮਐਲਏ ਚੁਣੇ ਉਹੀ ਨਲਾਇਕ ਨੇ। ਹੋਰ ਤਾਂ ਕੋਈ
ਕੱਲ ਇੱਕ ਅਕਾਲ ਤਖਤ ਸਾਹਿਬ ਤੋਂ ਗਿਆਨੀ ਜਥੇਦਾਰ ਦਾ ਇੱਕ ਬਿਆਨ ਆਇਆ ਵਾ ਕਿ ਆਪਣੇ Punjab ਨੂੰ ਕਾਇਮ ਰੱਖਣਾ ਵਾ, ਨੌਜਵਾਨਾਂ ਨੂੰ ਆਪਣੇ ਲਾਇਸੈਂਸੀ ਹਥਿਆਰ ਰੱਖਣੇ ਪੈਣੇ ਨੇ, ਤਾਂ ਹੀ ਆਪਣਾ Punjab ਅੱਗੇ ਵਧ ਸਕੂਗਾ। ਕੀ ਕਹਿਣਾ ਚਾਹੋਗੇ?
ਮੈਂ ਇਸ ਬਿਆਨ ਨਾਲ ਸਹਿਮਤ ਕਰਦਾ ਜੀ। ਇਹ ਤੇ ਕੋਈ ਗਲਤ ਗੱਲ ਨਹੀਂ ਹੈਗੀ। ਸਾਨੂੰ ਸ਼ਸਤਰ ਵਿੱਦਿਆ ਦਿੱਤੀ ਗਈ ਹੈ ਸਾਡੇ ਸਿੱਖ ਸਮਾਜ ਨੂੰ, ਇਸ ਇਹਦਾ ਮਤਲਬ ਅਸੀਂ ਗਲਤ ਵਰਤੋਂ ਕਰਾਂਗੇ, ਅਸੀਂ ਤਾਂ ਗਲਤ ਹਾਂ। ਤੇ ਜੇ ਅਸੀਂ ਆਪਣੀ ਸੇਫਟੀ ਵਾਸਤੇ ਕੋਈ ਚੀਜ਼ ਹਥਿਆਰ ਰੱਖਦੇ ਹਾਂ, ਉਹਦਾ ਮਿਸਯੂਜ਼ ਨਹੀਂ ਕਰਦੇ, ਤੇ ਉਹ ਕਿਤੇ ਕਮੀ ਨਹੀਂ ਹੈ। ਜੋ Punjab ਦਾ ਅੱਜ ਹਾਲਾਤ ਹੋ ਰਹੇ ਆ, ਜਗ੍ਹਾ ਜਗ੍ਹਾ ਚੌਂਕ ਦੇ ਵਿੱਚ ਮਰਡਰ ਹੋ ਰਹੇ ਨੇ, ਤੁਸੀਂ ਸ਼ਰੇਆਮ ਇੱਕ ਵੀਡੀਓ ਦਿਖਾਈ ਹੈ ਦੇਬੀ ਜੀ ਨੇ, ਕਿਵੇਂ ਚਿੱਟਾ ਵਿਕ ਰਿਹਾ। ਤੇ ਜਿਹੜੇ ਬੱਚੇ ਅੱਜ ਘਰੋਂ ਰਾਤ ਨੂੰ, ਜਿੱਦਾਂ ਸਾਡੇ ਵਰਗੇ ਅੱਜ ਕੰਮ ਕਰਕੇ ਰਾਤ ਨੂੰ ਲੇਟ ਘਰੋਂ ਆਉਣਗੇ, ਤੇ ਦੱਸੋ ਕੋਈ ਸੇਫਟੀ ਕੀ ਹੈ? ਹੁਣ ਪੁਲਿਸ ਹਰ ਚੌਂਕ ਤੇ ਹਰ ਥਾਂ ਟਿਕਾਣੇ ਤਾਂ, ਜਾਂ ਪੁਲਿਸ ਦਾ ਡਰ ਤਾਂ ਕਿਸੇ ਨੂੰ ਰਹਿ ਨਹੀਂ ਗਿਆ, ਹਰ ਜਗ੍ਹਾ ਕ੍ਰਾਈਮ ਹੋ ਰਿਹਾ। ਤੇ ਜੇ Punjab ਆਪ ਕਿਸੇ ਹੱਥਾਂ 'ਚ ਸੁਰੱਖਿਅਤ ਨਹੀਂ ਹੈ, ਤੇ ਫਿਰ ਬੰਦਾ ਆਪਣੀ ਸੁਰੱਖਿਆ ਆਪ ਤਾਂ ਕਰੂਗਾ ਹੀ ਨਾ। ਇਹਦੇ ਲਈ ਬਿਲਕੁਲ ਜੋ ਜਥੇਦਾਰ ਸਾਹਿਬ ਨੇ ਬਿਆਨ ਦਿੱਤਾ ਸੀ, ਉਹਦੇ ਨਾਲ ਸਹਿਮਤ ਆ ਨੌਜਵਾਨ ਸਾਰੇ।